NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੋ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਹਿਯੋਗ ਕਰੋ ਨਾਲ। ਮੈਂ ਗੁਜ਼ਾਰਿਸ਼ ਕਰਦਾ ਹਾਂ ਸਾਡੇ ਸਤਿਕਾਰਯੋਗ ਸ਼੍ਰੀ ਸੁਰਜੀਤ ਸਿੰਘ ਜੀ ਔਰ ਬ੍ਰਿਜ ਮੋਹਨ ਜੀ, ਸ਼੍ਰੀ ਨਰੇਸ਼ ਕੁਮਾਰ ਜੀ, ਇਹ ਇੱਧਰ ਲਾਈਨ ਜੀ, ਲਖਵਿੰਦਰ ਸਿੰਘ ਜੀ। ਜੋ ਬੋਲੇ ਸੋ ਨਿਰਭੈ। ਸੋ ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ ਭਾਜੀ ਕਰਨਾ। ਸੋ ਨਿਹਾਲ, ਜੋ ਬੋਲੇ ਸੋ ਨਿਰਭੈ। ਸੋ ਇੱਕ ਸਾਡੇ ਸਾਥੀ ਹੋ, ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਬਹੁਤ ਬਹੁਤ ਸ਼ੁਕਰੀਆ, ਬੈਠੋ ਰਾਜਮਾਨ। ਇਹ ਯਾਦਾਂ ਹੁੰਦੀਆਂ ਨੇ ਜ਼ਿੰਦਗੀ ਭਰ ਦੀਆਂ, ਤੇ ਸਤਿਗੁਰ ਤਰੱਕੀ ਬਖਸ਼ਿਸ਼ ਕਰੇ ਇਸ ਸਮੁੱਚੇ ਜਥੇ ਨੂੰ। ਬਹੁਤ ਐਨਰਜੀ ਦੇ ਨਾਲ ਇਹਨਾਂ ਨੇ ਕੀਰਤਨ ਕੀਤਾ। ਸੋ ਬਹੁਤ ਬਹੁਤ ਸ਼ੁਕਰੀਆ, ਬੈਠਣ ਬਾਅਦ। ਔਰ ਸਾਡੇ ਬੜੇ ਸਤਿਕਾਰਯੋਗ ਭਾਈ ਸਾਹਿਬ ਤਿਲਕ ਰਾਜ ਜੀ ਨੇ ਪਿੰਡ ਡੋਲ ਤੋਂ, ਔਰ ਏਅਰ ਕੰਡੀਸ਼ਨ ਜੋ ਲੱਗੇ ਨੇ, ਸੇਵਾਵਾਂ ਬਹੁਤ ਦੇ ਵਿੱਚ ਸੇਵਾਵਾਂ ਕਰਦੇ ਆ, ਤੇ ਉਹਦੇ ਇਵਜ਼ ਦੇ ਵਿੱਚ, ਉਹਦੇ ਬਦਲ ਵਿੱਚ ਇੱਕ ਵੀ ਪੈਸਾ ਨਹੀਂ ਲੈਂਦੇ। ਹਾਲਾਂਕਿ ਆਪਣਾ ਪ੍ਰਾਈਵੇਟ ਕੰਮ ਕਰਦੇ ਆ, ਤੇ ਐਡੀ ਕਿਰਪਾ ਹੈ ਉਹਨਾਂ ਦਾ। ਸਭਾ ਤੇ ਸੰਗਤ ਵੱਲੋਂ ਬਹੁਤ ਬਹੁਤ ਸ਼ੁਕਰਾਨੇ ਆ ਉਹਨਾਂ ਦੇ, ਬਹੁਤ ਸੇਵਾਵਾਂ ਕਰਦੇ ਨੇ। ਤੇ ਬਾਕੀ ਸੁੰਦਰ ਦੀਵਾਨਾਂ ਦੇ ਅੰਦਰ, ਸੁੰਦਰ ਗੁਰੂ ਦੇ ਮਹਿਲਾਂ ਦੇ ਅੰਦਰ ਆ ਜਿਹੜੇ ਅਸੀਂ ਪਰਦੇ ਦੇਖਦੇ ਹਾਂ, ਇਹ ਸਾਡੇ ਬਹੁਤ ਸਤਿਕਾਰਯੋਗ ਬੀਬੀ ਜੋਗਿੰਦਰ ਕੌਰ ਜੀ ਔਰ ਨਾਲ ਉਹਨਾਂ ਦਾ, ਉਹਨਾਂ ਵੱਲੋਂ ਇਹ ਸੇਵਾ ਕੀਤੀ ਗਈ ਹੈ। ਤੇ ਪਰਦਿਆਂ ਦੀ ਸੇਵਾ ਜਿਹੜੀ ਹੈ ਸਤਿਗੁਰ ਜੀ ਆਪ ਜਾਣਦੇ ਆ ਤੇ ਉਹ ਬੀਬੀਆਂ ਬਹੁਤ ਜ਼ਿਆਦਾ ਸੇਵਾਵਾਂ ਕਰਦੀਆਂ, ਪਰ ਕਹਿੰਦੇ ਸਾਡਾ ਨਾਮ ਅਨਾਉਂਸ ਨਹੀਂ ਕਰਨਾ ਸੰਗਤ। ਇਹ ਚੰਦੂਆ ਸਾਹਿਬ ਦੀ ਸੇਵਾ ਕੀਤੀ ਹੈ, ਜਿਸ ਤਰ੍ਹਾਂ ਰੁਮਾਲਾ ਸਾਹਿਬ ਸਜਾਏ ਗਏ ਹਨ ਪਾਵਨ ਸਰੂਪ ਦੇ ਉੱਪਰ ਇਸੇ ਸ਼ੇਡ ਦੇ, ਇਸੇ ਕਲਰ ਦੇ। ਤੇ ਬਾਕੀ ਸਾਡੇ ਇਹ ਵੀ ਅੰਤਰਿਕ ਸੇਵਾਦਾਰ ਨੇ, ਪ੍ਰਧਾਨ ਜੀ ਦੱਸ ਰਹੇ ਹਨ, ਜਦੋਂ ਵੀ ਇਹਨਾਂ ਦੇ ਕੋਲ ਜਾਈਦਾ ਮਤਲਬ ਖੁਸ਼ ਹੋ ਕੇ ਸੇਵਾਵਾਂ ਕਰਦੇ ਹਨ ਗੁਰੂ ਘਰ ਦੀਆਂ। ਐਜੂ ਸਾਹਿਬ ਹੋਰਾਂ ਨੂੰ ਬੇਨਤੀ ਹੈ ਕਿ ਉਹ ਗੁਰੂ ਮਹਾਰਾਜ ਦੀ ਜੋ ਬਖਸ਼ਿਸ਼ ਹੈ ਸਰੂਪਾ ਦੇ ਰੂਪ ਪ੍ਰਾਪਤ ਕਰਨ। ਸੋ ਬਾਕੀ ਸੋ ਸਤਿਗੁਰ ਤਰੱਕੀ ਬਖਸ਼ਿਸ਼ ਕਰੇ। ਇੰਦਰ ਕੁਮਾਰ ਨਿੱਕਾ ਜੀ ਹੋਰਾਂ ਨੇ ਕੀਤੀ ਹੈ ਤੇ ਇਸ ਪਰਿਵਾਰ ਦਾ ਵੀ ਸੰਗਤ ਵੱਲੋਂ ਵੀ। ਬਾਕੀ ਇੱਕ ਅਨਾਉਂਸਮੈਂਟ ਹੋਰ ਹੈਗੀ ਆ, ਅੱਜ ਦਾ ਜੋ ਜ਼ਿਕਰ ਕਰ ਰਹੇ ਸਨ ਬਾਣੀ ਦਾ, ਬੇਅੰਤ ਬਾਣੀ ਹੈ ਉਹਨਾਂ ਦੀ, ਬੇਅੰਤ ਇਤਿਹਾਸ ਹੈ। ਜਦੋਂ ਅਸੀਂ ਜੁੜਦੇ ਹਾਂ ਤਾਂ ਅਸੀਂ ਫਖਰ ਨਾਲ ਸਾਡਾ ਸਿਰ ਉੱਚਾ ਕਰਦਾ ਵੀ ਅਸੀਂ ਉਸ ਗੁਰੂ ਦੇ ਬੱਚੇ ਹਾਂ। ਇਹ ਖੁਰਾਲਗੜ੍ਹ ਸਾਹਿਬ ਪੰਜਾਬ ਦੇ ਅੰਦਰ ਗੁਰੂ ਮਹਾਰਾਜ ਆਏ ਸੀ, ਯਾਤਰਾ ਉਹਨਾਂ ਕੀਤੀ ਸੀ ਉਦਾਸੀ। ਤੇ ਖੁਰਾਲਗੜ੍ਹ ਸਾਹਿਬ ਦੇ ਜਾਣ ਦਾ ਜੋ ਉੱਥੇ ਬਾਈ ਸਤੰਬਰ ਦੇ ਐਤਵਾਰ ਨੂੰ ਉੱਥੋਂ ਦੇ ਦਰਸ਼ਨ ਦੀਦਾਰੇ ਕਰਵਾਉਣ ਦਾ ਸੰਗਤਾਂ ਨੂੰ ਪ੍ਰੋਗਰਾਮ ਬਣਾਇਆ ਗਿਆ ਹੈ ਜੀ। ਤੇ ਬਾਈ ਸਤੰਬਰ ਦਿਨ ਐਤਵਾਰ ਨੂੰ ਸਵੇਰੇ ਛੇ ਵਜੇ ਰਵਾਨਗੀ ਇਸੇ ਗੁਰੂ ਘਰ ਤੋਂ ਹੋਣੀ ਹੈ। ਤੇ ਜਿਨ੍ਹਾਂ ਵੀ ਸੰਗਤਾਂ ਨੇ ਕੋਈ ਮਨ ਬਣਾਇਆ ਹੈ ਜਾਂ ਪ੍ਰੋਗਰਾਮ ਬਣਾ ਲੈਣਾ ਤੁਸੀਂ ਘਰ ਜਾ ਕੇ, ਉਹ ਤੁਸੀਂ ਸਾਡੇ ਮਤਲਬ ਲੈਕਚਰਰ ਨੇ ਸੰਜੀਤ ਸਿੰਘ ਰਾਹੁਲ ਜੀ, ਗੁਰੂ ਘਰ ਦੇ ਅੰਤਰਿਕ ਸੇਵਾਦਾਰ, ਤੇ ਉਹਨਾਂ ਦੇ ਜੁੜ ਬੈਠੀ ਸਨਮਾਨਯੋਗ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ। ਧੰਨ ਅੱਜ ਅੱਸੂ ਮਹੀਨੇ ਦੀ ਸੰਗਰਾਂਦ ਆਗਾਜ਼ ਹੋਇਆ ਹੈ। ਸਮੂਹ ਸੰਗਤ ਨੂੰ ਬਹੁਤ ਵਧਾਈ। ਸ਼੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਸੈਕਟਰ ਤਿੰਨ ਦੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਔਰ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਹ ਜੋ ਸਮਾਂ ਹੈ, ਇਹ ਆਉਣ ਵਾਲਾ ਸਮਾਂ ਸਾਰਿਆਂ ਲਈ ਸੁੱਖਾਂ ਦਾ ਸਮਾਂ ਹੈ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲੇ ਹਰ ਸ਼ਖਸ ਨੂੰ, ਹਰ ਬਸ਼ਰ ਨੂੰ, ਹਰ ਇਨਸਾਨ ਨੂੰ। ਔਰ ਅੱਜ ਦੀ ਇਹ ਜੋ ਸ਼ਾਮ ਦੇ ਦੀਵਾਨ ਹੋਏ ਹਨ, ਉਸ ਦੇ ਵਿੱਚ ਵਿਸ਼ੇਸ਼ ਤੌਰ ਤੇ ਬਹੁਤ ਹੀ ਪ੍ਰਭਾਵਸ਼ਾਲੀ ਹਾਜ਼ਰੀ, ਜਿਨ੍ਹਾਂ ਦੇ ਉੱਪਰ ਸਤਿਗੁਰਾਂ ਦੀ ਅਸੀਮ ਬਖਸ਼ਿਸ਼ ਹੈ, ਬੜੀ ਕਿਰਪਾ। ਵਿਸ਼ੇਸ਼ ਤੌਰ ਤੇ ਪਹੁੰਚੇ ਸਨ ਭਾਈ ਸਾਹਿਬ ਭਾਈ ਗੁਰਮੁਖ ਦਾਸ ਜੀ ਤੇ ਉਹਨਾਂ ਦਾ ਸਮੁੱਚਾ ਜੋ ਜਥਾ, ਜਿਨ੍ਹਾਂ ਨੇ ਬਹੁਤ ਹੀ ਪ੍ਰਭਾਵਸ਼ਾਲੀ ਅੰਦਾਜ਼ ਦੇ ਅੰਦਰ ਧਾਰਨਾਵਾਂ ਦਾ ਅੰਦਾਜ਼ ਜੋ ਸੀ, ਉਸ ਨੂੰ ਗਾਇਨ ਕਰਕੇ ਤੋ ਸਤਿਗੁਰਾਂ ਦਾ ਜੋ ਪਾਵਨ ਇਤਿਹਾਸ, ਉਹ ਸਮੇਂ ਦੇ ਮੁਤੱਲਕ ਸੰਗਤਾਂ ਦੇ ਨਾਲ ਉਹਨਾਂ ਨਾਲ ਸਰਵਣ ਕਰਵਾਇਆ। ਸੰਗਤ ਵੱਲੋਂ ਔਰ ਸ਼੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਵੱਲੋਂ ਭਾਈ ਸਾਹਿਬ ਭਾਈ ਗੁਰਮੁਖ ਦਾਸ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਸਾਰੇ ਜਥੇ ਦਾ ਮੈਂ ਨਾਮ ਬੋਲਣਾ ਉਸ ਦੇ ਵਿੱਚ ਮੈਂ ਖੁਸ਼ੀ ਮਹਿਸੂਸ ਕਰਾਂਗਾ, ਕਿਉਂਕਿ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਢੋਲਕ ਦੇ ਸਾਥ ਬੜਾ ਹੀ ਖੂਬਸੂਰਤੀ ਦੇ ਨਾਲ, ਢੋਲਕ ਸਾਜ਼ ਇੱਕ ਐਸਾ ਸਾਜ਼ ਹੈ, ਸਾਧ ਸੰਗਤ ਭਲੀ ਭਾਂਤ ਜਾਣੂ ਹੈ। ਇਹ ਦੁਨੀਆ ਦੇ ਇੱਕ ਬਹੁਤ ਮਸ਼ਹੂਰ ਸਿੰਗਰ ਸਰਦੂਲ ਸਿਕੰਦਰ ਸਾਹਿਬ, ਉਹਨਾਂ ਨੇ ਕਿਹਾ ਸੀਗਾ ਵੀ ਮੇਰੇ ਜਿਹੜੇ ਪਰ ਨੇ ਮੇਰੇ ਸਾਜ਼ੀ ਹੈ, ਤੇ ਇਹਨਾਂ ਨੇ ਬਹੁਤ ਅੱਛਾ ਸਾਥ ਦਿੱਤਾ ਭਾਈ ਸਾਹਿਬ ਮਨਜੀਤ ਸਿੰਘ ਜੀ ਨੇ, ਔਰ ਨਾਲ ਕੁਲਵਿੰਦਰ ਸਿੰਘ ਜੀ, ਸੁਰਜੀਤ ਸਿੰਘ ਜੀ, ਭਾਈ ਸਾਹਿਬ ਭਾਈ ਬ੍ਰਿਜਮੋਹਨ ਜੀ, ਭਾਈ ਨਰੇਸ਼ ਕੁਮਾਰ ਜੀ, ਬਿਕਰਮ ਸਿੰਘ ਜੀ, ਆਪਣੇ ਹਰਜਿੰਦਰ ਸਿੰਘ ਜੀ, ਭਾਈ ਸਾਹਿਬ ਲਖਵਿੰਦਰ ਸਿੰਘ ਜੀ, ਚਾਰ ਸਾਥੀ ਜੋ ਸਟੇਜ ਦੇ ਉੱਪਰ ਵਿਰਾਜਮਾਨ ਸਨ ਔਰ ਬਾਕੀ ਜਿਹੜੇ ਸਾਥੀ ਉਹਨਾਂ ਦੇ ਨਾਲ ਥੱਲੇ ਬੈਠੇ ਸਨ ਸੰਗਤ ਦੇ ਵਿੱਚ, ਉਹਨਾਂ ਨੂੰ ਸਰਵਣ ਕਰ ਰਹੇ ਸਨ। ਬਹੁਤ ਬਹੁਤ ਸ਼ੁਕਰੀਆ ਇੱਕ ਵਾਰੀ ਫੇਰ ਸੰਗਤ ਵੱਲੋਂ ਔਰ ਗੁਰੂ ਰਵਿਦਾਸ ਧਾਰਮਿਕ ਸਭਾ ਵੱਲੋਂ। ਮੈਂ ਉਹਨਾਂ ਸਾਥੀਆਂ ਨੂੰ, ਉਹਨਾਂ ਵੀਰਾਂ ਨੂੰ ਗੁਜ਼ਾਰਿਸ਼ ਕਰਦਾ ਕਿ ਉਹ ਵੀ ਸਰੋਪਾ ਉਹਦੀ ਬਖਸ਼ਿਸ਼ ਨੂੰ ਪ੍ਰਾਪਤ ਕਰਨ ਗੁਰੂ ਘਰ ਦੇ ਨੂੰ, ਜਿਨ੍ਹਾਂ ਦੇ ਵਿੱਚ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ। ਇਸ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਗੁਰੂ ਘਰ ਦੇ ਸੇਵਾਦਾਰਾਂ ਨੂੰ, ਜਿਨ੍ਹਾਂ ਨੇ ਸਰੋਪਾ ਦੀ ਬਖਸ਼ਿਸ਼ ਦੇ ਵਿੱਚ ਇਸ ਨੂੰ ਨਿਭਾਉਣਾ ਹੈ, ਸਾਡੇ ਗੁਰੂ ਘਰ ਦੇ ਸੇਵਾਦਾਰ, ਮੁੱਖ ਸੇਵਾਦਾਰ ਪ੍ਰਧਾਨ ਸਾਹਿਬ ਸ਼੍ਰੀ ਕਮਲ ਕਿਸ਼ੋਰ ਸੰਧੂ ਜੀ, ਭਾਈ ਸਾਹਿਬ ਆ ਜਾਓ, ਕਮਲ ਕਿਸ਼ੋਰ ਸੰਧੂ ਭਾਜੀ, ਸੁਰੇਸ਼ ਕੁਮਾਰ ਜੀ।
ਇਹ ਤਾਂ ਪ੍ਰਧਾਨ ਦੇ ਜਾਈਏ ਨਾ ਬੇਟਾ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।